ਬਸ ਕੁਛ ਕਰਮਾਂ ਦਾ ਕਹਿ ਦिए ਘਰ ਵਾਲੀ ਨੇ ਡਿਸੀਜਨ ਲੈ ਲਿਆ ਘਰ ਵਾਲੀ ਨੇ ਫੈਸਲਾ ਲੈ ਲਿਆ ਇਹਨੂੰ ਛੱਡਣ ਦਾ ਬੱਚੇ ਨੂੰ ਵੀ ਨਾਲ ਲੈ ਗਈ ਪ੍ਰੈਗਨੈਂਸੀ ਇੱਕ ਬੱਚਾ ਹੋਣ ਵਾਲਾ ਸੀਗਾ ਤੇ ਇਹ ਸੇਵਕ ਬਸ ਉਹ ਗੱਲ ਦਿਲ ਤੇ ਲਾ ਗਿਆ ਦਿਨ ਰਾਤ ਰੋਈ ਜਾਣਾ ਉਹਨਾਂ ਦਾ ਹੀ ਚੋਰਾ ਕਰੀ ਜਾਣਾ ਹੌਲੀ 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 ਅੱਖਾਂ ਤੋਂ ਅੰਨਾ ਹੋ ਗਿਆ ਸੇਵਕ ਸਿੰਘ ਰੋਣਾ ਸੇਵਕਾ ਰੋਣਾ ਰੋਣਾ ਨਹੀਂ ਬਾਈ ਔਰ ਰੋਣਾ ਨਹੀਂ ਸੇਵਕਾ ਉਹ ਮੋਦੀ ਹੈ ਉਹ ਸੇਵਕਾ ਰੋਣਾ ਵੀ ਲੈ ਕੋਈ ਨਾ ਵਾਹਿਗੁਰੂ ਮੇਰ ਕਰਨੇ ਕਿਸੇ ਸੱਚੇ ਬਾਦਸ਼ਾਹ ਤਕੜਾ ਹੋ ਜਾ ਤੇਰੀ ਅੱਖਾਂ ਤੋਂ ਤੈਨੂੰ ਦਿਖਣ ਲੱਗ ਜਵੇ ਸਾਰੇ ਭੱਜੇ ਫੇਰਨਗੇ ਤੇਰੇ ਮਗਰ ਠੀਕ ਹੀ ਨਾ ਤੇਰਾ ਸੇਵਕਾ ਜੀ ਸੇਵਕਾ ਕਿਵੇਂ ਆ ਆ ਕਿੰਨੀਆਂ ਉਂਗਲਾਂ ਆ ਆ ਮੇਰੀਆਂ ਉਂਗਲਾਂ ਦੇ ਇਹਨੇ ਤੈਨੂੰ ਮੇਰਾ ਹੱਥ ਦੇਂਦਾ ਐ ਕੁਝ ਵੀ ਨਹੀਂ ਦੇਂਦਾ ਨਹੀਂ ਨਾ ਅੱਛਾ ਆਇਆ ਹਜ਼ਾਰ ਕੋ ਹੋਣ ਹਰਦਾ ਕੁਛ ਆਇਆ ਹਰਦਾ ਉਹ ਲਾਈਟ ਦਿੰਦੀ ਐ ਕੋਈ ਤੈਨੂੰ ਲਾਈਟ ਚਾਨਣ ਨਹੀਂ ਰਾਂ ਹਾਂ ਹੁਣ ਲਾਈਟ ਪੈਂਦੀ ਐ ਕਿਤੇ ਲਾਈਟ ਮੈਂ ਘੰਮ ਨੇ ਜੀ ਆਵਾ ਕੀ ਦਿੰਦਾ ਕੀ ਚਾਹਿਆ ਨਾ ਚਿੱਟਾ ਦਿੰਦਾ ਵਾ ਇਹ ਕਿਦੋਂ ਤੋਂ ਦਿਖਣੋਂ ਹਟਿਆ ਜੀ ਕਿੰਨੇ ਸਾਲ ਹੋ ਗਏ ਉਹ ਹੋ ਗਿਆ ਜੀ ਚਾਰ ਸਾਲ ਹੀ ਹੋ ਗਏ ਉਸ ਤੋਂ ਪਹਿਲਾਂ ਦੇਖਦਾ ਸੀ 2014 ਦੇ ਨੇੜੇ ਹੋ ਜਾਂਦੇ ਇਹਦਾ ਇਹਦਾ ਵਿਆਹ ਹੋਇਆ ਸੀ ਬਾਈ ਜੀ ਤਰਮਨ ਦਾ ਇਹਦਾ ਬੇਟਾ ਹੋਊਗਾ ਮੇਰੇ ਸਾਹ ਹੁਣ 17 18 ਸਾਲ ਦਾ ਹੋ ਗਿਆ ਠੀਕ ਹੈ 2017 ਤੋਂ 5 ਸਾਲਾਂ ਦਾ ਜੀ ਦਾ ਬੇਟਾ ਵੀ ਇਹਦਾ ਜਿਹੜਾ ਬੇਟਾ ਸੀ ਸਾਰਾ ਰੋਗ ਲੱਗਣਾ ਬਾਈ ਜੀ ਮਿਹਨਤੀ ਸੀ ਵਿਆਹ ਵਰਿਆ ਹੂੰ ਇਹਦੇ ਮੁੰਡਾ ਹੋ ਗਿਆ ਭਾਈ ਇਹਨਾਂ ਕੰਮ ਕੀਤਾ ਉਹ ਇਹਦਾ ਘੜੀ ਦਾ ਜਨਨ ਕਰਦਾ ਬਹੁਤ ਸੀ ਬਾਈ ਜੀ ਉਹ ਇਹਨੂੰ ਛੱਡ ਕੇ ਉੜ ਗਈ ਇਹ ਆਉਦੇ ਮੁੰਡੇ ਦੇ ਵਿਰਾਲ ਚ ਜਿਹੜੇ ਸਾਰਾ ਵਸਾ ਹੋ ਗਿਆ ਜੀ ਇੰਨਾ ਕੰਮ ਕਰਦਾ ਬਾਈ ਇਹ ਕਿਤੇ ਦਿਹਾੜੀ ਤੇ ਨੇ ਨਾ ਮਸ਼ੀਨ ਤੇ ਨਾ ਕਿਤੇ ਵੀ ਜੇ ਸੀਜ਼ਨ ਲਾ ਕੇ ਆ ਕੇ ਤਾਂ ਵੀ ਦਿਹਾੜੀ ਜਾਣਾ ਵੀਲੇ ਨਹੀਂ ਰਿਹਾ ਨਹੀਂ ਜੀ ਹੁਣ ਤੇ ਤਾਂ ਮੁੰਡਾ ਗੱਭਰੂ ਹੋ ਗਿਆ ਹੋਊਗਾ ਵਿਆਹ ਕਿੱਥੇ ਇਹ ਮਾਲੇ ਵਿਆਹ ਆ ਸੀਗਾ ਉੱਥੇ ਪਤਾ ਨਹੀਂ ਕਿਤੇ ਤੇ ਮੁੰਡਾ ਬਹੁਤ ਬਾਈ ਅਸੀਂ ਮੈਂ ਵੀ ਮਾਲੇ ਆ ਬਾਂ ਪੋਰਦਾਰ ਤੇ ਤੀਰ ਨਹੀਂ ਮੁੰਡਾ ਕੁੜੀ ਦੇ ਰੱਖ ਰੁਖ ਲਿਆ ਜੀ ਰੋਣਾ ਰੋਣਾ ਸੇਵਕਾ ਰੋਣਾ ਰੋਣਾ ਨਹੀਂ ਬਾਈ ਔਰ ਰੋਣਾ ਨਹੀਂ ਸੇਵਕਾ ਉਹ ਸੇਵਕਾ ਰੋਣਾ ਵੀਲੇ ਕੋਈ ਨਹੀਂ ਵਾਹਿਗੁਰੂ ਮੇਰ ਕਰਨੇ ਦੇ ਸੱਚੇ ਪਾਤਸ਼ਾਹ ਤਕੜਾ ਹੋ ਜਾ ਤੇਰੀ ਅੱਖਾਂ ਤੋਂ ਤੈਨੂੰ ਦਿਖਣ ਲੱਗ ਜਵੇ ਸਾਰੇ ਭੱਜੇ ਫੇਰਨਗੇ ਤੇਰੇ ਮਗਰ ਠੀਕ ਆ ਕੋਈ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਜਿਲ੍ਹਾ ਮੋਗਾ ਪਿੰਡ ਦੱਧਾਹੂਰ ਉੱਥੋਂ ਇੱਕ ਵੀਰ ਨੂੰ ਲੈ ਕੇ ਆਏ ਨੇ ਸੇਵਕ ਸਿੰਘ ਨਾਮ ਆ ਅੱਖਾਂ ਤੋਂ ਬਲਾਈਂਡ ਆ ਸੇਵਕ ਦੀਂਦਾ ਨਹੀਂ ਸੇਵਕ ਨੂੰ ਪਿਛਲੇ 5-6 ਸਾਲਾਂ ਤੋਂ ਬਲਾਈਂਡ ਆ ਬੜਾ ਕੰਮ ਆ ਸੀ ਬੜਾ ਮਿਹਨਤੀ ਸੀ ਦਿਹਾੜੀ ਕਰਦਾ ਸੀ ਕੰਪਾਈਨਾਂ ਤੇ ਸੀਜ਼ਨ ਲਾਉਣਾ ਹੋਰ ਜੋ ਵੀ ਕੰਮ ਆ ਗਿਆ ਮਜ਼ਦੂਰ ਬੰਦੇ ਲਈ ਤਾਂ ਮਜ਼ਦੂਰੀ ਹੈ ਜਿੱਥੇ ਮਰਜ਼ੀ ਕਰ ਲੈ ਜਿਵੇਂ ਮਰਜ਼ੀ ਕਰ ਲੈ ਵਿਆਹ ਹੋਇਆ ਸੀ ਬੇਟਾ ਸੀ ਇੱਕ ਬਸ ਕੁਝ ਕਰਮਾਂ ਦਾ ਕਹਿ ਦिए ਘਰ ਵਾਲੀ ਡਿਸੀਜਨ ਲੈ ਲਿਆ ਘਰ ਵਾਲੀ ਨੇ ਫੈਸਲਾ ਲੈ ਲਿਆ ਨੂੰ ਛੱਡਣ ਦਾ ਬੱਚੇ ਨੂੰ ਵੀ ਨਾਲ ਲੈ ਗਈ ਪ੍ਰੈਗਨਨਸੀ ਇੱਕ ਬੱਚਾ ਹੋਣ ਵਾਲਾ ਸੀਗਾ ਤੇ ਇਹ ਸੇਵਕ ਬਸ ਉਹ ਗੱਲ ਦਿਲ ਤੇ ਲਾ ਗਿਆ ਦਿਨ ਰਾਤ ਰੋਈ ਜਾਣਾ ਉਹਨਾਂ ਦਾ ਹੀ ਚੋਰਾ ਕਰੀ ਜਾਣਾ ਹੌਲੀ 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 ਅੱਖਾਂ ਤੋਂ ਅੰਨਾ ਹੋ ਗਿਆ ਸੇਵਕ ਸਿੰਘ ਸੇਵਕ ਸਿੰਘ ਦਾ ਨਾਂ ਤਾਂ ਬਾਪੂ ਨੇ ਸੇਵਕ ਰੱਖਿਆ ਸੀ ਸੇਵਾ ਵੀ ਬੜੀ ਕਰਦਾ ਰਿਹਾ ਬਾਪੂ ਉਹਨਾਂ ਦੀ ਆਪਦੇ ਪਰਿਵਾਰ ਦੀ ਆਪਣੀ ਬੱਚੇ ਦੀ ਵੀ ਪਰ ਜਦੋਂ ਸੇਵਕ ਨੂੰ ਲੋੜ ਪਈ ਸੇਵਕ ਦੀ ਸੇਵਾ ਕਰਨ ਵਾਲਾ ਕੋਈ ਨਹੀਂ ਸੀ ਸੇਵਕ ਨੂੰ ਅੱਖਾਂ ਤੋਂ ਅੰਨਾ ਆਪਦੇ ਪਿੰਡ ਕਿਤੇ ਉਸ ਮੋੜ ਤੇ ਕਿਤੇ ਉਸ ਗਲੀ ਦੇ ਵਿੱਚ ਬਸ ਬੈਠਾ ਕਿਸੇ ਉਸ ਇਨਸਾਨ ਦੇ ਇੰਤਜ਼ਾਰ ਕਰਦਾ ਵੇ ਕੋਈ ਖਾਣਾ ਪਾਣੀ ਕੋਈ ਰੋਟੀ ਕੋਈ ਹੋਰ ਮਦਦ ਕਰੂਗਾ ਤੇ ਅੱਜ ਇਹ ਪਿੰਡ ਦੇ ਪਤਵੰਤੇ ਸੱਜਣ ਸਾਡੇ ਕੋਲੇ ਪਹੁੰਚੇ ਬਾਈ ਤੁਹਾਡਾ ਕੀ ਨਾਮ ਮੇਰਾ ਗੁਰਦੇਸ਼ ਸਿੰਘ ਨੰਬਰਦਾਰ ਹੈ ਜੀ ਨੰਬਰਦਾਰ ਸਾਹਿਬ ਤੁਹਾਡਾ ਵੀ ਅਮਰਤਪਾਲ ਸਿੰਘ ਅਮਰਤਪਾਲ ਸਿੰਘ ਸੁਖਦੇਵਾਲ ਸਿੰਘ ਸੁਖਦੇਵਾਲ ਸਿੰਘ ਇਹ ਬਾਈ ਹੁਣੇ ਤਿੰਨੋਂ ਪਿੰਡੋਂ ਨੇ ਇਹ ਬਾਪੂ ਜੀ ਅੱਗੇ ਆਜੋ ਬਾਪੂ ਜੀ ਇੱਥੇ ਤੁਹਾਡਾ ਕੀ ਨਾਮ ਬਾਪੂ ਜੀ ਮਲਕੀਰ ਸਿੰਘ ਮਲਕੀਰ ਸਿੰਘ ਇਹ ਬਾਪੂ ਜੀ ਸੇਵਕ ਸਿੰਘ ਦੇ ਪਿਤਾ ਜੀ ਨੇ ਪਰ ਬਾਪੂ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ ਮੈਂ ਵੀ ਸੀਰੀਅਲ ਆ ਲਿਆ ਹੋਇਆ ਮੈਂ ਰਹਿ ਨਹੀਂ ਸਕਦਾ ਨਾਲ ਔਰ ਪਿੰਡ ਵਾਲੇ ਬਾਈ ਦੱਸਦੇ ਆ ਵੀ ਇਸ ਅੱਖਾਂ ਤੋਂ ਅੰਨੇ ਦੀ 1500 ਰੁਪਏ ਮਹੀਨੇ ਦੀ ਪੈਨਸ਼ਨ ਆਉਂਦੀ ਜਿਹੜੀ ਉਹ ਵੀ ਕਢਾ ਲੈਂਦੇ ਨੇ ਭਰਾ ਅੱਜ ਵੀ ਕਹਿੰਦੇ 3000 ਰੁਪਏ ਕਢਾ ਕੇ ਉਹਨਾਂ ਨੇ ਇਹਨੂੰ ਆਉਣ ਲੱਗੇ ਵਿਲਾ ਕਰਕੇ ਭੇਜਿਆ ਪਰ ਸੇਵਕ ਸਿੰਘ ਦੀ ਅੱਖਾਂ ਇੱਕ ਵਾਰੀ ਪਿੰਡ ਵਾਲੇ ਰਲ ਕੇ ਚੰਡੀਗੜ੍ਹ ਲੈ ਕੇ ਗਏ ਚੈੱਕਅਪ ਵੀ ਕਰਾਇਆ ਉਦੋਂ ਡਾਕਟਰਾਂ ਨੇ ਦੱਸਿਆ ਸੀ ਪੀ ਪਿੱਛੋਂ ਨਿਗਾਹ ਕਮਜ਼ੋਰ ਆ ਉਹਦੂ ਮੁੜ ਕੇ ਪਰਿਵਾਰ ਨੇ ਭਰਾ ਨੇ ਜਾਂ ਕਿਸੇ ਨੇ ਵੀ ਨਾਨਕੀਆਂ ਦਾਦਕੇ ਆ ਮਾਮੇ ਮਾਸੀਆਂ ਦੇ ਧੀਆਂ ਪੁੱਤ ਕਿੱਡਾ ਵੱਡਾ ਸਾਡਾ ਕੁੰਬਾ ਹੁੰਦਾ ਕਿਸੇ ਨੇ ਵੀ ਮੂਰੇ ਹੋ ਕੇ ਸੇਵਾ ਨਹੀਂ ਫੜੀਏ ਕਿਸੇ ਨੇ ਵੀ ਇਹ ਨਹੀਂ ਦੇਖਿਆ ਵੀ ਸੇਵਕ ਨੂੰ ਦੁਬਾਰਾ ਚੈੱਕ ਕਰਾ ਲਈ ਕਿਉਂਕਿ ਬੜੀਆਂ ਨਵੀਆਂ ਨਵੀਆਂ ਖੋਜਾਂ ਹੁੰਦੀਆਂ ਅੱਖਾਂ ਦੀਆਂ ਆਪਰੇਸ਼ਨ ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਹੁੰਦਾ ਸੀਗਾ ਅੱਜ ਰੋਬੋਟ ਮਸ਼ੀਨੀ ਜੋਗਾ ਅੱਜ ਏ ਆਈ ਦਾ ਯੋਗਾ ਅੱਜ ਹੋਰ ਤਰੀਕੇ ਨਾਲ ਟੈਕਨੋਲੋਜੀ ਨਾਲ ਕੰਮ ਹੋ ਰਿਹਾ ਸ਼ਾਇਦ ਅੱਜ ਕੋਈ ਸੇਵਕ ਦੀ ਅੱਖ ਬਣਨ ਦਾ ਚਾਂਸ ਬਣ ਜਾਂਦਾ ਪਰ ਗਲਤ ਹੈ ਬਿਜੰਮਣ ਵਾਲਾ ਬਾਪੂ ਕਹਿੰਦਾ ਮੇਰੇ ਕੋਲ ਵੀ ਟਾਈਮ ਨਹੀਂ ਬਾਕੀ ਨਾਲ ਦੇ ਜੰਮੇ ਤਾਂ ਕਿਹੜੇ ਪੁੱਛਦੇ ਤੇ ਇੱਥੇ ਸ਼ੁਕਰਾਨਾ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਠੰਡ ਦੇ ਵਿੱਚ ਉੱਥੇ ਮੋੜ ਤੇ ਬੈਠੇ ਨੂੰ ਠੋਠਰ ਕਰਦੇ ਨੂੰ ਕੰਬਦੇ ਨੂੰ ਗੁਰਸੇਵਕ ਸਿੰਘ ਨੂੰ ਅੱਜ ਇੱਥੇ ਲੈ ਕੇ ਆਂਦਾ ਅੱਜ ਜੀ ਸੇਵਕ ਸਿੰਘ ਦੇ ਕੱਪੜੇ ਲੀਡੇ ਦੇਖ ਕੇ ਸ਼ਾਇਦ ਤੁਹਾਨੂੰ ਲੱਗਦਾ ਹੋ ਪਰ ਜਿਹੜੇ ਇਹ ਕੱਪੜੇ ਪਾਏ ਆ ਇਹ ਵੀ ਬਾਈਆਂ ਨੇ ਨਿਮਰਤਾ ਵਾ ਕੇ ਸਾਫ਼ ਸੁਥਰੇ ਕੱਪੜੇ ਪਵਾ ਕੇ ਲਿਆਂਦਾ ਇੱਥੇ ਤੇ ਨਹੀਂ ਤਾਂ ਜਿਹੜੀ ਉੱਥੇ ਹਾਲਤ ਸੀ ਸੇਵਕ ਦੀ ਉਹ ਸ਼ਬਦਾਂ ਚ ਬਿਆਨ ਨਹੀਂ ਕੀਤੀ ਜਾ ਸਕਦੀ ਅਸੀਂ ਬਾਈ ਹੁਣਾਂ ਨੂੰ ਕਹਿੰਦੇ ਸੀ ਕਿ ਕਿਉਂਕਿ ਨੰਬਰਦਾਰ ਸਾਹਿਬ ਸਾਡੇ ਕੋਲੇ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਆਏ ਸੀ ਵਿਜ਼ਿਟ ਕਰਨ ਇੱਥੇ ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਇਦਾਂ ਇੱਕ ਬੰਦਾ ਤਾਂ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ ਕਿ ਸਾਨੂੰ ਤੁਸੀਂ ਵੀਡੀਓ ਬਣਾ ਕੇ ਭੇਜਿਓ ਫਿਰ ਆਪਾਂ ਦੇਖ ਲਾਂਗੇ ਜਾਂ ਤੁਸੀਂ ਛੱਡਿਓ ਜਾਂ ਅਸੀਂ ਲੈ ਆਵਾਂਗੇ ਤੇ ਅੱਜ ਇਹ ਵੀਰੇ ਉਹਨਾਂ ਨੇ ਇਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੋਈ ਵੀ ਠੰਡ 'ਚ ਬੈਠਾ ਤੇ ਚੱਕ ਕੇ ਇੱਥੇ ਲੈ ਆਏ ਭਾਈ ਉਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਦੇ ਸੀ ਵੀ ਜੇ ਸਾਡੇ ਨਾਲ ਤੁਸੀਂ ਜਾਣਕਾਰੀ ਸਾਂਝੀ ਕਰਦੇ ਚਲੋ ਵੀਡੀਓ ਵਗੈਰਾ ਬਣਾਉਂਦੇ ਕਿਉਂਕਿ ਸਾਡਾ ਮਕਸਦ ਹੁੰਦਾ ਸਮਾਜ ਨੂੰ ਜਾਗਰੂਕ ਕਰਨਾ ਲੋਕਾਂ ਨੂੰ ਪਤਾ ਲੱਗੇ ਵੀ ਅੱਜ ਦਾ ਇਨਸਾਨ ਕਿੰਨਾ ਸੈਲਫਿਸ਼ ਹੋ ਗਿਆ ਕਿੰਨਾ ਲਾਲਚੀ ਹੋ ਗਿਆ ਕਿੰਨਾ ਖੁਦਗਰਜ਼ ਹੋ ਗਿਆ ਵੀ ਉਹਨੂੰ ਸਿਰਫ ਆਪਣੇ ਆਪ ਤੋਂ ਲੈ ਸੇਪ ਕੇ ਪਾਣੀ ਪਾਣੀ ਪਾ ਲੈ ਪਾਣੀ ਤੇ ਆਪਣੇ ਆਪ ਤੋਂ ਬਿਨਾ ਕੁਝ ਦਿਖਦਾ ਹੀ ਨਹੀਂ ਬਸ ਪੀ ਲੈਣਾ ਨਹੀਂ ਪੀ ਲੈ ਇਹ ਆਇ ਨਹੀਂ ਨਾ ਜਿਹੜਾ ਦੂਰ ਲੈਣਾ ਕੱਲ ਦੇਖ ਹੀ ਨਹੀਂ ਅਸੀਂ ਅਸੀਂ ਤਾਂ ਲੱਗਾ ਮਾਰਿਆ ਇਹ ਯਾਰ ਪਰ ਇਹਨੂੰ ਕੋਈ ਪਾਣੀ ਮਿਲਦਾ ਬੁੱਧਾ ਮਿਲਦਾ ਬਚਾਰਣਾ ਯਾਰ ਤੂੰ ਇਹਦੇ ਮਾਨ ਨੂੰ ਲਾਗਾ ਬਾਕੀ ਯਾਰ ਮਾਨ ਤੇ ਨਹੀਂ ਹੋਈ ਪਈ ਐ ਇਹ ਹਾਂ ਪੂਰ ਪਾਣੀ ਜਿਹੜੀ ਨਾ ਹਰੀ ਹੋਈ ਪਈ ਆ ਉਹ ਜਿਹੜੇ ਪਾਣੀ ਪੀਂਦਾ ਸੀ ਜਿਹਦੇ ਹੱਥ ਲੱਗ ਜਾਂਦਾ ਤਾਂ ਪੀ ਲੈਂਦਾ ਥਲ ਮੰਡੀ ਰੋਡ 'ਕ ਪਿੰਡ ਪਈ ਰਹਿੰਦੀ ਐ ਤੇ ਅੱਜ ਤਾਜ਼ਾ ਬਾਈ ਦਾ ਜਿਹੜਾ ਗੂਠਾ ਨੀਲਾ ਕਰਤਾ ਕੀਤਾ ਅੱਜ ਸਵੇਰੇ ਸਵੇਰੇ ਬੈਂਕ 'ਚ ਉਹ 1500 ਰੁਪਇਆ ਪੈਨਸ਼ਨ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਆ 3000 ਰੁਪਇਆ 3000 ਬਣ ਗਿਆ 2 ਮਹੀਨਿਆਂ ਦਾ ਨਾ ਤਰ ਬਾਪੂ ਤੂੰ ਤਾਂ ਇਹ ਕੋਈ ਰੁਕ ਜਾਂਦੇ ਰੁਕ ਜਾ ਯਾਰ ਰੁਕਣ ਦਾ ਕਾਰਨ ਕੀ ਹੈ ਮੇਰੀ ਸੁਣੀ ਗੱਲ ਮੜੀ ਇੱਕ ਤਾਂ ਇਹ ਆ ਵੀ ਇਹਦੇ ਹੁਣ 2-4 ਦਿਨਾਂ ਦੇ ਵਿੱਚ ਚੈੱਕ ਅਪ ਹੋਣਗੇ ਅੱਖਾਂ ਦੇ ਆਪਾਂ ਡਾਕਟਰ ਕੋਲੇ ਭੇਜਾਂਗੇ ਹਨਾ ਤੁਸੀਂ ਡਾਕਟਰ ਨੂੰ ਦੱਸ ਸਕਦੇ ਹੋ ਵੀ ਕੀ ਹੋਇਆ ਸੀ ਕਿਵੇਂ ਹੋਇਆ ਸੀ ਹੁਣ ਸਾਨੂੰ ਤਾਂ ਬਾਪੂ ਸਾਨੂੰ ਤਾਂ ਇਹ ਬਾਰੇ 10 ਦਿਨ ਰੁਕਦਾ ਤੂੰ ਇਹਦੇ ਨਾਲ ਰੁਕ ਥੋੜੇ ਦਿਨ ਆਪਾਂ ਵਾਹਿਗੁਰੂ ਕਿਰਪਾ ਕਰਨ ਹੋ ਸਕਦਾ ਦੀ ਅੱਖ ਹੀ ਬਣ ਜੇ ਇਹਦੀ ਅੱਖ ਬਣ ਗਈ ਆਪਰੇਸ਼ਨ ਨੂੰ ਡਾਕਟਰਾਂ ਨੇ ਹਾਮੀ ਭਰਤੀ ਫਿਰ ਤੇਰੀ ਲੋੜ ਸਾਨੂੰ ਥੋੜੀ ਪਊ ਕਿਉਂਕਿ ਫਿਰ ਮਹੀਨਾ ਕਿਹਦੀ ਰਾਖੀ ਕਰਨੀ ਪੈਣੀ ਆ ਵੀ ਅੱਖ ਮਾਰ ਮੋਰ ਨਾਲ ਲਵੇ ਕਿਤੇ ਇਹ ਹੱਥ ਨਾਲ ਲਾ ਲਵੇ ਅੱਖ ਨੂੰ ਠੀਕ ਹੈ ਜੀ ਤੇ ਬਾਪੂ ਤੇਰਾ ਪੁੱਤ ਆ ਮੇਰੀ ਬੇਨਤੀ ਹੋਈ ਆ ਥੋੜੀ ਜੀ ਦੇਖੋ ਇਹਨਾਂ ਦੇ ਮਨ ਚ ਜੇ ਇਹ ਪੈਦਾ ਹੋਈ ਭਾਵਨਾ ਰੋ ਨਾ ਸੇਵਕਾ ਹੁਣ ਹੁਣ ਨਹੀਂ ਰੋਣਾ ਅੱਜ ਆਪਾਂ ਘਰੇ ਆ ਗਏ ਰੱਬ ਦੇ ਹੁਣ ਨਾ ਟੈਨਸ਼ਨ ਮੇਰਾ ਪੜ ਜੂਗੀ ਹੁਣ ਇੱਥੇ ਸੇਵਕ ਸਿਓ ਹੁਣ ਆ ਰੋਜ ਜ਼ਰੂਰ ਰਿਆ ਮਨ ਤੋਂ ਪਰ ਅੱਖਾਂ ਦਾ ਪਾਣੀ ਸੁੱਕਿਆ ਪਿਆ ਬਾਈ ਦੇ ਕਿਉਂਕਿ ਉਹ ਪੁੱਤ ਜਿਹੜਾ ਅੱਜ ਗੱਭਰੂ ਹੋ ਗਿਆ 18 19 ਸਾਲ ਦਾ ਜੀ ਅੱਜ ਹੁੰਦਾ ਸੇਵਕ ਦੇ ਬਰਾਬਰ ਦਾ 2017 'ਚ 5 ਸਾਲਾਂ ਦਾ ਸੀ 2017 'ਚ 5 ਸਾਲਾਂ ਦਾ ਹਾਂ ਤੇ ਅੱਜ ਆ ਦੀ ਅਜੀਤ ਸਰਪੰਚ ਸੀ ਉਹ ਹੋ ਗਿਆ 11 12 ਦਾ ਹੋ ਗਿਆ 8 ਸਾਲ ਹੋ ਗਿਆ ਹਾਂ ਗੱਭਰੂ ਹੋ ਗਿਆ ਭਾਈ ਗੱਭਰੂ ਹੋ ਗਿਆ ਬਹੁਤ ਅਵਰਾਗ ਜੀ ਉਹ ਅੱਖ ਨਹੀਂ ਲੱਗੀ ਉਹ ਆਈ ਇਹ ਇਕੱਲਾ ਜਵਾਬ ਹੀ ਮੰਗਦਾ ਸੀ ਹੂੰ ਵੀ ਮੈਨੂੰ ਬੱਚਾ ਦੇ ਮੇਰੀਆਂ ਬਹੁਤ ਸਾਂ ਕਿਹੜੀਆਂ ਮੈਂ ਸਰਪੰਚ ਇੱਕ ਵਾਰੀ ਜਵਾਕ ਮਿਲਾ ਦੇ ਮੈਂ ਬੁਲਾਇਆ ਵੀ ਜੀ ਉਹ ਵਾਰੀ ਕਿ ਉਹ ਬੱਚਣ ਨਹੀਂ ਦਿੱਤਾ ਮਾਣਵਾ ਦੀ ਉਹ ਤੀਰਥ ਉਹਨਾਂ ਦੇ ਮਾਲੇ ਵਾਲਿਆਂ ਦੇ ਲੱਗੀ ਵੀ ਸੀ ਤੁਹਾਨੂੰ ਪਤਾ ਉਹ ਸਰਕਾਰਾਂ ਦਾ ਉਹ ਜਾ ਸੀਗਾ ਜੀ ਫਿਰ ਮੈਂ ਕਿਹਾ ਵੀ ਆ ਸਾਡੀ ਗੋਲੀ ਚਲਾਏਗਾ ਤੂੰ ਯਾਰ ਸਾਨੂੰ ਲੜਾਏਗਾ ਸਾਡੀ ਗੋਸ਼ ਨਹੀਂ ਪੇਜੂਗੀ ਉਦੋਂ ਮੜ ਕੇ ਮੈਂ ਤੀਰ ਤੁਹਾਨੂੰ ਨਹੀਂ ਬਾਈ ਗੁਰੂ ਘਰ ਖੜਾ ਮੈਂ ਛਿਵੇਂ ਪਾਤਸ਼ਾਹ ਦੇ ਦਰ ਤੇ ਖੜਾ ਸਮਝ ਲੈ ਰੱਬ ਦੇ ਸਾਹਮਣੇ ਖੜਾ ਮੈਂ ਨਹੀਂ ਤੀਰ ਤੁਹਾਨੂੰ ਮਾਲੇ ਵਾਲੇ ਨੂੰ ਬੁਲਾਇਆ ਮੈਂ ਕਿਹਾ ਤੂੰ ਵੀਗਾ ਯਾਰ ਆਪਦੇ ਘਰੇ ਆਉਂਗਾ ਜਿਹੜਾ ਤੂੰ ਦੋਨਾਂ ਜੀਆਂ ਦਾ ਨਹੀਂ ਮੀਲ ਕਰਾ ਸਕਦਾ ਯਾਰ ਆਪਾਂ ਫਿਰ ਹੋਰ ਇਹਦੀ ਪੰਚਾਇਤ ਕੀ ਕਰ ਦਾਂਗੇ ਆਪ ਨਿਕੋਈ ਨਹੀਂ ਜੀ ਅਸੀਂ ਵੀ ਕੋਸ਼ਿਸ਼ ਕਰਾਂਗੇ ਤੇ ਪੰਚਾਇਤੀ ਤੌਰ ਤੇ ਵੀ ਬਾਈ ਹੁਣੀ ਬੇਨਤੀ ਕਰੀ ਜਾ ਰਹੀ ਹੈ ਸਾਰੇ ਤੇ ਅਸੀਂ ਵੀ ਕਹਿੰਨੇ ਆ ਜੇ ਬਾਪੂ ਦੱਸਦਾ ਵੀ ਇਹਦੀ ਵਾਈਫ ਪਹਿਲਾਂ ਕਿਤੇ ਉਹਨੇ ਵਿਆਹ ਕਰਾਇਆ ਸੀ ਤੋਰੀ ਸੀ ਹੁਣ ਫੇਰ ਕਹਿੰਦੇ ਘਰੇ ਹੀ ਆ ਵਾਪਸ ਆ ਗਈ ਆ ਚਲੋ ਤਲਾਕ ਮਾਂ ਬਾਪ ਦਾ ਹੁੰਦਾ ਬੱਚਿਆਂ ਦਾ ਕਦਾਂ ਤਲਾਕ ਹੁੰਦਾ ਅੱਜ ਵੀ ਜੇ ਸੇਵਕ ਦਾ ਪੁੱਤ ਸੇਵਕ ਕੋਲੇ ਆ ਜੇ ਵੀ ਸੇਵਕ ਕੋਲੇ ਘਰ ਹੈਗਾ ਤੈਨੂੰ ਮਰਲਿਆਂ ਦਾ ਇੱਥੇ ਵੀ ਕੱਢਿਆ ਵੈਗੇ ਉਹਦੀ ਆ ਹਾਂ ਤੇ ਜੇ ਕਿਤੇ ਇਹਨੂੰ ਵਿਚਾਰੇ ਨੂੰ ਇਸ ਉਮਰ 'ਚ ਸਹਾਰਾ ਮਿਲ ਜੇ ਪੁੱਤ ਦਾ ਤੇ ਛੋਟੇ ਭਰਾ ਜਿਹੜਾ ਬੇਟਾ ਬਾਪ ਵੀਰ ਦਾ ਗ੍ਰਿੰਦਰ ਸਿੰਘ ਨਾਂ ਦੱਸਿਆ ਬਾਈ ਨੇ ਤੇ ਅਸੀਂ ਤੈਨੂੰ ਵਿਸ਼ਵਾਸ ਦਉਨੇ ਤੇਰੀ ਪੜ੍ਹਾਈ ਦਾ ਜ਼ਿੰਮੇਵਾਰੀ ਅਸੀਂ ਚੱਕਾਂਗੇ ਔਰ ਤੈਨੂੰ ਕੱਲ ਨੂੰ ਕੋਈ ਨੌਕਰੀ ਦੇ ਪਰਾਬੀ ਦਵਾਵਾਂਗੇ ਹਜੇ ਤਾਂ ਤੈਨੂੰ 11-12 ਸਾਲਾਂ ਦੀ ਆ ਪੜ੍ਹ ਲਿਖ ਜਾ ਜਿੰਨਾ ਪੜ੍ਹ ਲਿਖ ਸਕਦਾ ਅਸੀਂ ਤੇਰੀ ਪੂਰੀ ਸਪੋਰਟ ਕਰਾਂਗੇ ਪਰ ਆਪਣਾ ਫਰਜ਼ ਪਛਾਣ ਆ ਕੇ ਆਪਣੇ ਬਾਪ ਨੂੰ ਆ ਕੇ ਸੰਭਾਲ ਇਹਨੂੰ ਤੇਰੀ ਲੋਡ ਐ ਇਸ ਟਾਈਮ ਤੇ ਅੱਜ ਬਾਈ ਹੁਣੀ ಗ್ರಾಮ ਪੰਚਾਇਤ ਦੱਦਾਹੂੜ ਤੋਂ ਪਿੰਡ ਦਾ ਦੱਦਾਹੂਰ ਬਲਾਕ 2 ਮੋਗਾ ਪਿੰਡ ਦੀ ਪੰਚਾਇਤ ਵੱਲੋਂ ਲਿਖਾ ਕੇ ਲੈ ਕੇ ਆਏ ਨੇ ਸਾਰੇ ਪੰਚਾਇਤ ਦੇ ਸਾਈਨ ਨੇ ਬਾਕੀ ਸਾਬਕਾ ਸਰਪੰਚ ਨੇ ਬਾਈ ਜੀ ਨਾਲ ਨੰਬਰਦਾਰ ਨੇ ਪਿੰਡ ਦੇ ਦੱਦਾਹੂਰ ਦੇ ਤੇ ਹੁਣ ਸੇਵਕ ਸਿੰਘ ਨੂੰ ਅਸੀਂ ਇੱਥੇ ਸੁਪਨਿਆਂ ਦੇ ਘਰ ਦਾਖਲ ਕਰ ਰਹੇ ਹਾਂ ਬਾਕੀ ਤੁਸੀਂ ਅਰਦਾਸ ਕਰਿਓ ਵੀ ਕੁਝ ਐਸਾ ਪ੍ਰਮਾਤਮਾ ਵਿਦ ਬਣਾਉਣ ਵੀ ਦੀ ਅੱਖਾਂ ਦੀ ਇੱਕ ਅੱਖ ਤੋਂ ਵੀ ਦਿਖਣ ਲੱਗ ਜAVE ਨਾ ਇਹਨੂੰ ਚਲੋ ਆਪਦੀ ਜ਼ਿੰਦਗੀ ਸੌਖੀ ਬਤੀਤ ਕਰ ਲਓ ਕਿਉਂਕਿ ਜੇ ਅੱਖਾਂ ਨਹੀਂ ਤਾਂ ਜਹਾਨ ਨਹੀਂ ਆਪਾਂ 5 ਮਿੰਟ ਅੱਖਾਂ ਬੰਦ ਕਰਕੇ ਜਾਂ ਪੱਟੀ ਬੰਨ੍ਹ ਕੇ ਅੱਖਾਂ ਤੇ ਬਤੀਤ ਕਰਕੇ ਤਾਂ ਦੇਖੀਏ ਵੀ ਕਿਦਾਂ ਦਾ ਮਹਿਸੂਸ ਹੁੰਦਾ ਸਾਨੂੰ ਤੇ ਇਹ ਸੇਵਕ ਸਿੰਘ ਜਿਹੜਾ ਸਾਰੇ ਰੰਗ ਮਾਣਦਾ ਸੀ ਦੁਨੀਆ ਦੇ ਜ਼ਿੰਦਗੀ ਦੇ ਤੇ ਅੱਜ ਸਿਰਫ ਕਾਲਾ ਸਿਰਫ ਕਾਲਾ ਹੀ ਨਜ਼ਰ ਆ ਰਿਹਾ ਚਾਰੇ ਪਾਸੇ ਤੇ ਜਿਨ੍ਹਾਂ ਦੇ ਖਾਤਰ ਕੰਮਕਾਰ ਕੀਤਾ ਮਿਹਨਤਾਂ ਕੀਤੀਆਂ ਉਹਨਾਂ ਦੀ ਆਵਾਜ਼ ਸੁਣਨ ਨੂੰ ਵੀ ਤਰਸੇ ਜਾਂਦਾ ਅਕਸਰ